ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ, ਉਹ ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਉਹਨਾਂ ਦੇ ਘਰ ਖਤਮ ਹੋ ਗਏ, ਉਹਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਦੇ ਖੇਤ ਔਰ ਉਹਨਾਂ ਦਾ ਮਾਲ ਡੰਗਰ ਬਹੁਤ ਵੱਡੀ ਤਾਦਾਦ ਵਿੱਚ ਰੁੜ ਗਿਆ ਪਾਣੀ ਦੇ ਵਿੱਚ। ਵਰਲਡ ਵਾਈਡ ਸਿੱਖ ਏਡ ਜਾਂ ਹੋਰ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ, ਉਹ ਆਪਣੇ ਪੱਧਰ ਦੇ ਉੱਤੇ ਲੱਗੀਆਂ ਹੋਈਆਂ, ਪਰ ਇਹਨਾਂ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਆਈ। ਪ੍ਰਧਾਨ ਮੰਤਰੀ ਦਾ ਕੋਈ ਇੱਕ ਵੀ ਤੁਸੀਂ ਬਿਆਨ ਦਿਖਾ ਦਿਓ। ਉਹ ਕਹਿੰਦੇ ਕਿ ਮੇਰੀ ਮੁੱਖ ਮੰਤਰੀ ਦੇ ਨਾਲ ਗੱਲ ਹੋਈ ਹੈ। ਮੁੱਖ ਮੰਤਰੀ ਜਿਹੜਾ ਉਹ ਡਰਾਮੇਬਾਜ਼ੀ ਕਰ ਰਿਹਾ, ਆਪਣੀ ਹੀ ਵਲੰਟੀਅਰ ਨੂੰ ਆਪਣੇ ਗਲ ਲਾ ਕੇ ਰੋਈ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਵਿੱਚ ਆਏ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਇਲਾਕੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਜੀ ਹੋਰੀ ਨੇ। ਪੀਰ ਮੁਹੰਮਦ ਸਾਹਿਬ, ਕਿੱਦਾਂ ਦੇਖਦੇ ਹੋ, ਪੰਜਾਬ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਹੈ, ਬਹੁਤ ਸਾਰੇ ਇਲਾਕੇ ਪ੍ਰਭਾਵਿਤ ਹੋ ਚੁੱਕੇ ਨੇ?
ਦੇਖੋ ਜੀ, ਇੱਕ ਤਾਂ ਕੁਦਰਤੀ ਆਫਤ ਤਾਂ ਹੈ ਹੀ ਹੈ, ਲੇਕਿਨ ਦੂਸਰਾ ਜੋ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ, ਉਹ ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਲੋਕਾਂ ਨੂੰ ਉਹਨਾਂ ਨੇ ਰੱਬ ਦੇ ਆਸਰੇ ਛੱਡਿਆ ਤੇ ਰੱਬ ਦਾ ਕਹਿਰ ਜਿਹੜਾ ਉਹ ਵੀ ਲੋਕਾਂ ਦੇ ਉੱਤੇ ਵਰਤ ਰਿਹਾ। ਸੋ ਇਹ ਆਪਣੇ ਆਪ ਵਿੱਚ ਬੜਾ ਵੱਡਾ ਦੁਖਾਂਤ ਹੈ। ਜਿਹੜੇ ਆਮ ਲੋਕ ਨੇ, ਉਹਨਾਂ ਦੇ ਘਰ ਖਤਮ ਹੋ ਗਏ, ਉਹਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਦੇ ਖੇਤ ਔਰ ਉਹਨਾਂ ਦਾ ਮਾਲ ਡੰਗਰ ਬਹੁਤ ਵੱਡੀ ਤਾਦਾਦ ਵਿੱਚ ਰੁੜ ਗਿਆ ਪਾਣੀ ਦੇ ਵਿੱਚ। ਸੋ ਮਾਂ ਨੂੰ ਆਪਣਾ ਪੁੱਤ ਨਹੀਂ ਲੱਭ ਰਿਹਾ ਤੇ ਪਰਿਵਾਰ ਨੂੰ ਆਪਣੀ ਜ਼ਮੀਨ ਨਹੀਂ ਲੱਭ ਰਹੀ, ਘਰ ਨਹੀਂ ਲੱਭ ਰਿਹਾ। ਬੜੇ ਔਖੇ ਹਾਲਾਤਾਂ ਦੇ ਵਿੱਚ ਅੱਜ ਪੰਜਾਬ ਜਿਹੜਾ ਉਹ ਗੁਜ਼ਰ ਰਿਹਾ। ਉਹੋ ਹੀ ਪੰਜਾਬ ਜਿਹੜਾ ਪੰਜਾਬ ਦੇਸ਼ ਦਾ ਅੰਨ ਦੇ ਨਾਲ ਢਿੱਡ ਭਰਦਾ, ਜਿਹੜਾ ਪੰਜਾਬ ਹਰ ਖੇਤਰ ਦੇ ਵਿੱਚ ਅਗਵਾਈ ਕਰਦਾ, ਔਰ ਅੱਜ ਉਹ ਲਵਾਰਸ ਨਜ਼ਰ ਆ ਰਿਹਾ ਹੈ, ਕਿਉਂਕਿ ਕੇਂਦਰ ਦੀ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੁਸੀਂ ਟਵੀਟ ਦੇਖਿਆ ਹੋਵੇਗਾ, ਉਹ ਅਫਗਾਨਿਸਤਾਨ ਦੀ ਚਿੰਤਾ ਜ਼ਾਹਰ ਕਰ ਰਿਹਾ। ਚੰਗੀ ਗੱਲ ਹੈ, ਅਫਗਾਨਿਸਤਾਨ ਦੇ ਵਿੱਚ ਵੀ ਬੜਾ ਕਹਿਰ ਮਚਿਆ ਔਰ ਉੱਥੇ ਵੀ ਅਰਥਕੁਏਕ ਆਇਆ, ਬਹੁਤ ਬੜਾ ਵੱਡਾ ਭੁਚਾਲ ਆਇਆ। ਦੁਨੀਆ 'ਚ ਭੁਚਾਲ ਆਉਂਦੇ ਰਹਿੰਦੇ ਆ, ਪਰ ਪੰਜਾਬ ਦੇ ਵਿੱਚ ਮੈਨ ਹੈਂਡਲਿੰਗ ਜਿਹੜਾ ਇੱਕ ਇਹੋ ਜਿਹਾ ਤਰੀਕਾ ਕਿ ਜਿਹੜਾ ਪਤਾ ਹੈ ਸਰਕਾਰਾਂ ਨੂੰ ਕਿ ਹਰ ਸਾਲ ਇੱਥੇ ਹੜ੍ਹ ਵੀ ਆਉਂਦੇ ਨੇ, ਉਹਨਾਂ ਦੇ ਪ੍ਰਬੰਧ ਕਿਵੇਂ ਕਰਨੇ ਆ। 6000 ਕਰੋੜ ਰੁਪਇਆ ਜਿਹੜਾ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਆਇਆ, ਉਹ ਵੀ ਇਹਨਾਂ ਨੇ ਕਿਤੇ ਖਰਚ ਨਹੀਂ ਕੀਤਾ।
ਜੀ।
ਜੇ ਉਸ ਨੂੰ ਸਹੀ ਤਰੀਕੇ ਦੇ ਨਾਲ ਬੰਨਾਂ ਨੂੰ ਮਜ਼ਬੂਤ ਕੀਤਾ ਹੁੰਦਾ, ਜੇ ਸਹੀ ਢੰਗ ਦੇ ਨਾਲ ਪੰਜਾਬ ਦੇ ਵਿੱਚ ਇਹ ਜਿਹੜੇ ਡੈਮ ਨੇ, ਹੁਣ BBMB ਜਿਹੜਾ ਉਹਦੇ ਉੱਤੇ ਪੰਜਾਬ ਦਾ ਬਿਲਕੁਲ ਕੰਟਰੋਲ ਹੀ ਖਤਮ ਹੋ ਗਿਆ, ਉਹਦੇ ਵਿੱਚ ਪੰਜਾਬ ਦਾ ਕੋਈ ਮੈਂਬਰ ਹੀ ਨਹੀਂ ਰਿਹਾ। ਸੋ ਉੱਥੋਂ ਪਾਣੀ ਵੱਡੀ ਤਾਦਾਦ ਦੇ ਵਿੱਚ ਸਤਲੁਜ ਦਾ ਪਾਣੀ ਜਿਹੜਾ ਉਹ ਵੀ ਅੱਜ ਛੱਡ ਦਿੱਤਾ ਗਿਆ। ਦੂਸਰੇ ਪਾਸੇ ਬਿਆਸ ਜਿਹੜਾ ਸਾਡਾ ਉਹੀ ਇਲਾਕਾ ਹਰੀਕੇ ਹੈੱਡਵਰਕਸ, ਉਹ ਸਾਰਾ ਡੁੱਬ ਚੁੱਕਾ। ਸੋ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ, ਸ਼ਹਿਰੀ ਖੇਤਰ ਦੇ ਲੋਕ ਵੀ ਪਰੇਸ਼ਾਨ ਨੇ, ਕਿਉਂਕਿ ਇੱਥੇ ਸਬਜ਼ੀਆਂ ਆਉਣੀਆਂ ਖਤਮ ਹੋ ਗਈਆਂ, ਫਲ ਫਰੂਟ ਜਿਹੜਾ ਉਹ ਖਤਮ ਹੋ ਗਿਆ ਔਰ ਸੜਕਾਂ ਜਿਹੜੀਆਂ ਟੁੱਟਦੀਆਂ ਜਾ ਰਹੀਆਂ ਨੇ। ਤੇ ਚਾਹੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇਖ ਲਓ ਜਾਂ ਚੰਡੀਗੜ੍ਹ ਦੇਖ ਲਓ, ਜੀਰਕਪੁਰ ਦੇਖ ਲਓ, ਡੇਰਾ ਬੱਸੀ ਦੇਖ ਲਓ, ਪੰਚਕੂਲਾ ਦੇਖ ਲਓ, ਖਰੜ ਦੇਖ ਲਓ, ਹਰ ਪਾਸੇ ਇੱਕ ਨਰਕ ਵਰਗਾ ਮਾਹੌਲ ਜਿਹੜਾ ਉਹ ਨਜ਼ਰ ਆ ਰਿਹਾ। ਸੋ ਇਸ ਦੇ ਲਈ ਸਰਕਾਰ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਹੈ। ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ।
ਪੀਰ ਮੁਹੰਮਦ ਜੀ, ਕਿੱਦਾਂ ਦੇਖਦੇ ਹੋ 2023 ਚ ਵੀ ਹੜ੍ਹ ਦੀ ਮਾਰ ਪਈ ਹੈ, ਜੇਕਰ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਹੁੰਦੇ ਤਾਂ ਇਹਨਾਂ ਹਾਲਾਤਾਂ ਤੋਂ ਬਚਿਆ ਜਾ ਸਕਦਾ ਸੀ?
ਦੇਖੋ, ਇੱਕ ਸਾਰੇ ਪ੍ਰਬੰਧ ਕੀਤੇ ਜਾਂਦੇ ਆ, ਲੇਕਿਨ ਜਦੋਂ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਹੜ੍ਹ ਆਏ, ਉਹਨਾਂ ਹੜ੍ਹਾਂ ਦੇ ਨਾਲ ਐਡਾ ਵੱਡਾ ਨੁਕਸਾਨ 88 ਦੇ ਵਿੱਚ ਹੋਇਆ। ਸਾਡੇ ਦੇ ਉੱਤੇ ਤਾਂ ਤੁਸੀਂ ਦੇਖੋ ਕਿ ਕਹਿਰ ਕਿਸ ਤਰ੍ਹਾਂ ਦਾ ਵਾਪਰ ਰਿਹਾ ਪੰਜਾਬੀਆਂ ਦੇ ਉੱਤੇ, ਸਿੱਖ ਕੌਮ ਦੇ ਉੱਪਰ। 1947 ਦੀ ਮਾਰ ਪਈ, ਫਿਰ 84 ਦੀ ਮਾਰ ਪਈ, ਫਿਰ 88 ਦੀ ਮਾਰ ਪਈ ਤੇ ਹੁਣ ਆ 25 ਦੀ ਮਾਰ ਪੈ ਗਈ। ਸੋ ਪੰਜਾਬ ਉੱਠਦਾ ਹੈ, ਆਪਣੇ ਜਜ਼ਬੇ ਦੇ ਨਾਲ ਉੱਠਦਾ ਹੈ, ਆਪਣੀ ਭਾਈਚਾਰਕ ਸਾਂਝ ਦੇ ਨਾਲ ਉੱਠਦਾ ਹੈ। ਗੁਰੂਆਂ ਦੀ ਧਰਤੀ, ਇਸ ਧਰਤੀ ਦੇ ਉੱਤੇ ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮਿਸ਼ਨ ਲੈ ਕੇ ਜਿੱਥੇ ਸਿੱਖ ਕੌਮ ਵਿਚਰਦੀ ਏ ਔਰ ਦੁਨੀਆ ਦੇ ਵਿੱਚ ਕਿਤੇ ਵੀ ਕਰੋਪੀ ਆਉਂਦੀ ਏ, ਉਸ ਕਰੋਪੀ ਦਾ ਮੁਕਾਬਲਾ ਜਿਹੜਾ ਉਹ ਬੜੀ ਦ੍ਰਿੜਤਾ ਦੇ ਨਾਲ ਕੀਤਾ ਜਾਂਦਾ ਹੈ। ਲੇਕਿਨ ਅੱਜ ਜਦੋਂ ਪੰਜਾਬ ਦੇ ਵਿੱਚ ਦੇਖੋ ਜਿੰਨੀਆਂ ਵੀ ਸਾਡੀਆਂ NGO ਨੇ, ਵਰਲਡ ਵਾਈਡ ਸਿੱਖ ਏਡ ਜਾਂ ਹੋਰ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ, ਉਹ ਆਪਣੇ ਪੱਧਰ ਦੇ ਉੱਤੇ ਲੱਗੀਆਂ ਹੋਈਆਂ, ਪਰ ਇਹਨਾਂ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਆਈ। ਪ੍ਰਧਾਨ ਮੰਤਰੀ ਦਾ ਕੋਈ ਇੱਕ ਵੀ ਤੁਸੀਂ ਬਿਆਨ ਦਿਖਾ ਦਿਓ। ਉਹ ਕਹਿੰਦੇ ਕਿ ਮੇਰੀ ਮੁੱਖ ਮੰਤਰੀ ਦੇ ਨਾਲ ਗੱਲ ਹੋਈ ਹੈ। ਮੁੱਖ ਮੰਤਰੀ ਜਿਹੜਾ ਉਹ ਡਰਾਮੇਬਾਜ਼ੀ ਕਰ ਰਿਹਾ, ਆਪਣੀ ਹੀ ਵਲੰਟੀਅਰ ਨੂੰ ਆਪਣੇ ਗੱਲ ਲਾ ਕੇ ਰੋਈ ਜਾ ਰਿਹਾ।
ਮੈਂ ਉਸੇ ਗੱਲ ਤੇ ਆਉਣਾ ਸੀਗਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ CM ਸਾਹਿਬ ਲਗਾਤਾਰ ਜੋ ਪ੍ਰਭਾਵਿਤ ਇਲਾਕੇ ਨੂੰ ਦਾ ਦੌਰਾ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਵੀ ਹਾਲਾਤਾਂ ਤੇ ਕਾਬੂ ਪਾ ਰਹੇ ਹਾਂ।
ਔਰ ਉਹ ਤੁਸੀਂ ਦੇਖੋ,
ਤੁਸੀਂ ਇਸ ਨੂੰ ਕੀ ਫਾਰਮੈਲਿਟੀ ਸਮਝਦੇ ਹੋ?
ਦੇਖੋ, ਫਾਰਮੈਲਿਟੀ ਹੈ, ਨਹੀਂ ਤਾਂ ਤੁਸੀਂ ਦੇਖੋ ਇਹ 94 ਵਿਧਾਇਕਾਂ ਦਾ ਗੱਲ ਕਹੀ ਜਾਂਦੇ ਸੀ, ਕਦੀ ਆਂਦੇ ਸਾਡੇ 94 ਜਿੱਤ ਗਏ, 95 ਜਿੱਤ ਗਏ, ਪਰ ਉਹ ਕਿੱਥੇ ਨੇ? ਅੱਜ ਉਹਨਾਂ ਦੇ ਵਿੱਚੋਂ ਇੱਕ ਬੋਲਿਆ, ਉਹਨੂੰ ਇਹਨਾਂ ਨੇ ਭੰਗੌੜਾ ਕਰਾਰ ਦੇਤਾ।
ਠੀਕ ਹੈ ਜੀ, ਇੱਕ MLA ਜਿਹੜਾ ਹਲਕੇ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਭਗੌੜਾ ਕਰਾਰ ਦੇ ਰਹੇ ਹੋ। ਕੀ ਡਰਾਮੇਬਾਜ਼ੀ ਹੈ? ਕਿੱਧਰ ਲੋਕਾਂ ਦਾ ਧਿਆਨ ਕੇਂਦਰਿਤ ਕਰਨਾ ਚਾਹੁੰਦੇ ਹੋ? ਬਾਕੀ ਜਿਹੜੇ ਆ ਉਹਨਾਂ ਦੇ ਵਿੱਚੋਂ ਕੁਝ ਕੰਮ ਕਰ ਰਹੇ ਨੇ, ਜਿਹੜੇ ਕੰਮ ਕਰ ਰਹੇ ਉਹ ਤਾਰੀਫ ਵਾਲੀ ਗੱਲ ਹੈ, ਲੇਕਿਨ ਜਿੱਥੇ ਸਰਕਾਰ ਨਜ਼ਰ ਆਉਣੀ ਚਾਹੀਦੀ ਉਹ ਕਿਤੇ ਨਜ਼ਰ ਨਹੀਂ ਆ ਰਹੀ। ਸਰਕਾਰ ਦਾ ਮਤਲਬ ਹੁੰਦਾ ਗੌਰਮੈਂਟ ਮਿੰਟ ਮਿੰਟ ਦੀ ਗੌਰ ਕਰੇ, ਲੇਕਿਨ ਗੌਰ ਤਾਂ ਕਿਤੇ ਹੋ ਹੀ ਨਹੀਂ ਰਹੀ। ਉਹ ਡਰਾਮੇਬਾਜ਼ੀਆਂ ਹੋ ਰਹੀਆਂ, ਕਿਤੇ ਹੱਥ ਦੇ ਉੱਤੇ ਰੱਖ ਕੇ ਰੋਟੀ ਖਾਂਦੇ ਫੋਟੋ ਸੈਸ਼ਨ ਹੋ ਰਹੇ ਆ, ਕਿਤੇ ਕਿਸੇ ਗਲੇ ਲਾ ਕੇ ਰੋਈ ਜਾ ਰਹੇ ਆ। ਇਹ ਰੋਣਾ ਧੋਣਾ ਛੱਡ ਕੇ ਪੰਜਾਬ ਦੇ ਲਈ ਇੱਕ ਵੱਡਾ ਆਰਥਿਕ ਪੈਕੇਜ ਪੰਜਾਬ ਸਰਕਾਰ ਨੂੰ ਜਿੱਥੇ ਆਪਣੇ ਪੱਧਰ ਤੇ ਦੇਣਾ ਚਾਹੀਦਾ, ਉੱਥੇ ਕੇਂਦਰ ਸਰਕਾਰ ਨੂੰ, ਕਿਉਂਕਿ GST ਜਾਂ ਜਿੰਨੇ ਵੀ ਟੈਕਸ ਪੇਅਰ ਜਿਹੜੇ ਨੇ ਪੰਜਾਬ ਦੇ ਲੋਕ, ਉਹ ਇੰਨਾ ਪੈਸਾ ਦਿੰਦੇ ਨੇ ਟੈਕਸ ਭੰਡਾਰ ਦੇ ਵਿੱਚ। ਪਰ ਅੱਜ ਤੁਸੀਂ ਦੇਖੋ ਕਿ ਰੈਸਕਿਊ ਆਪਰੇਸ਼ਨ ਦੇ ਤੌਰ ਦੇ ਉੱਤੇ ਵੀ ਤੁਸੀਂ ਦੇਖੋ ਕਿ ਜਿਹੜੇ ਹੈਲੀਕਾਪਟਰ ਕਿਤੇ ਇਹਨਾਂ ਨੇ ਦੋ ਚਾਰ ਲਾਏ ਨੇ, ਉਹ ਕੀ ਕਰ ਰਹੇ ਨੇ? ਪੈਕਟ ਸੁੱਟ ਰਹੇ ਨੇ, ਆਟੇ ਦੇ ਪੈਕਟ ਸੁੱਟਦੇ ਨੇ। ਕਰੋੜਾਂ ਰੁਪਏ ਦਾ ਤੇਲ, ਕਰੋੜਾਂ ਰੁਪਏ ਦਾ ਕਿਰਾਇਆ ਜਿਹੜਾ ਉਹਨਾਂ ਹੈਲੀਕਾਪਟਰਾਂ ਦਾ ਸਰਕਾਰੀ ਖਜ਼ਾਨੇ ਚੋਂ ਚਲੇ ਜਾਣਾ, ਪਰ ਲੋਕਾਂ ਦੇ ਹੱਥ ਕੁਝ ਨਹੀਂ ਆਉਣਾ। ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਉਹ ਜਦੋਂ ਹੈਲੀਕਾਪਟਰ ਆਉਂਦਾ ਥੱਲੇ ਲੈ ਤੰਬੂ ਲਾਈ ਬੈਠੇ ਲੋਕ, ਉਹਨਾਂ ਦੇ ਤੰਬੂ ਉੱਡ ਜਾਂਦੇ ਆ ਤੇ ਉਹ ਫਿਰ ਗਾਲ ਮੰਦਾ ਵੀ ਬੋਲਦੇ ਕਿ ਪਾਇਲਟ ਨੂੰ ਕਿ ਲੈ ਜਾ ਭਾਈ, ਇੱਥੇ ਤੂੰ ਕੀ ਲੈਣ ਆਇਆ। ਮਤਲਬ ਇਹੋ ਜਿਹੇ ਹਾਲਾਤ ਬਣ ਰਹੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਇੱਕ ਇੱਕ ਮੱਝ ਜਿਹੜੀ ਏ, ਇੱਕ ਇੱਕ ਗਊ ਜਿਹੜੀ ਏ, ਉਹਦੀ ਕੀਮਤ 2.5-3 ਲੱਖ ਰੁਪਏ ਅੱਜ, 5-5, 7-7 ਲੱਖ ਵੀ ਏ। ਕਈਆਂ ਦੀਆਂ 40 ਮੱਝਾਂ ਰੁੜ ਗਈਆਂ, ਕਿਸੇ ਦੀਆਂ 20 ਰੁੜ ਗਈਆਂ, ਕਿਸੇ ਦੀਆਂ 10 ਰੁੜ ਗਈਆਂ। ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਸ਼ਰਮਨਾਕ ਕਾਰਾ ਹੈ ਜਿਹੜਾ ਕਿ ਸਰਕਾਰ ਦੇ ਨੱਕ ਹੇਠ ਹੋ ਰਿਹਾ। ਸਰਕਾਰ ਨੂੰ ਸਾਰੇ ਕੰਮ ਛੱਡ ਕੇ, ਪਹਿਲੀ ਗੱਲ ਇਹ ਕਹਿੰਦੇ ਜੀ ਇੱਕ ਇੱਕ ਮਹੀਨੇ ਦੀ ਤਨਖਾਹ ਅਸੀਂ ਦੇ ਰਹੇ ਹਾਂ, ਇੱਕ ਇੱਕ ਮਹੀਨੇ ਦੀ, ਕਿਉਂਕਿ ਤੁਸੀਂ ਆਮ ਘਰਾਂ ਦੇ ਸੀ, ਤੁਹਾਨੂੰ ਤਾਂ ਕਹਿੰਦੇ ਸੀ, ਤੁਸੀਂ ਤਾਂ ਕਹਿੰਦੇ ਸੀ ਸਾਨੂੰ ਇੱਕ ਇੱਕ ਕਮਰੇ ਦੀ ਲੋੜ।
ਮੈਂ ਪੀਰ ਮੁਹੰਮਦ ਜੀ ਉਸੇ ਗੱਲ ਤੇ ਮੈਂ ਆਵਾਂਗਾ। ਅਸੀਂ ਅਜਨਾਲਾ ਅੱਜ ਸਾਰੀ ਕਵਰੇਜ ਕਰਕੇ ਆਏ ਨੇ, ਉਹ ਸਾਰੇ ਹੀ ਧਾਲੀਵਾਲ ਸਾਹਿਬ ਦੇ ਹੋਰ ਜਿੰਨੇ ਕੀ ਵਿਧਾਇਕ ਨੇ ਕਹਿ ਰਹੇ ਅਸੀਂ ਇੱਕ ਮਹੀਨੇ ਦੀ ਆਪਣੀ ਤਨਖਾਹ ਦੇ ਰਹੇ ਹਾਂ, ਉਹ ਤੇ ਕਟਾਕਸ਼ ਕਰ ਰਹੇ ਨੇ ਵੀ ਇੱਕ ਇੱਕ ਮਹੀਨੇ ਦੀ ਲੱਖ ਲੱਖ ਰੁਪਏ ਨਾਲ ਕਿੱਥੇ ਭਰਪਾਈ ਹੋ ਜਾਏਗੀ ਇਹਨਾਂ ਦੀ।
ਹਾਂ, ਮੈਂ ਉਹੀ ਗੱਲ ਕਹਿ ਰਿਹਾ ਕਿ ਇਹਨਾਂ ਨੂੰ ਜਿੰਨੀਆਂ ਵੀ ਸੁੱਖ ਸਹੂਲਤਾਂ ਮਿਲੀਆਂ ਨੇ, ਜਦੋਂ ਇਹ ਕਹਿੰਦੇ ਜੀ ਅਸੀਂ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੇ ਕੁੜੀਆਂ ਆ, ਤੇ ਫਿਰ ਇਹਨਾਂ ਦਾ ਬਿਨਾਂ ਇਹਨਾਂ ਪੈਸਿਆਂ ਤੋਂ ਵੀ ਸਰਦਾ ਸੀ, ਉਹ ਸਾਰਾ ਖਜ਼ਾਨੇ ਦੇ ਵਿੱਚ ਦੇਣ।
ਹਾਂਜੀ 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 ਹੂੰ ਹੂੰ
ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਸਾਡੇ ਪ੍ਰਧਾਨ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਕੰਟਰੋਲ ਰੂਮ ਜਿਹੜੇ ਆ, ਉਹ ਜਿੱਥੇ ਸਾਡੇ ਹੈੱਡ ਆਫਿਸ ਅੰਮ੍ਰਿਤਸਰ ਤੋਂ ਔਰ ਸਬ ਆਫਿਸ ਚੰਡੀਗੜ੍ਹ ਤੋਂ ਔਰ ਜਿੰਨੇ ਵੀ ਸਾਡੇ ਸੀਨੀਅਰ ਆਗੂ ਨੇ, ਇਆਲੀ ਸਾਹਿਬ ਨੇ, ਰੱਖੜਾ ਸਾਹਿਬ ਨੇ, ਵਡਾਲਾ ਸਾਹਿਬ ਨੇ, ਝੁੰਦਾ ਸਾਹਿਬ ਨੇ, ਸਾਰੇ ਆਪਣੇ ਪੱਧਰ ਦੇ ਉੱਤੇ ਲੱਗੇ ਹੋਏ ਨੇ।
ਜੀ ਜੀ ਹੂੰ ਜੀ
ਸੋ ਆਪਣੇ ਪੱਧਰ ਦੇ ਉੱਤੇ ਵੱਧ ਤੋਂ ਵੱਧ ਲੋਕਾਂ ਤੱਕ ਕਨੈਕਟੀਵਿਟੀ ਵੀ ਅਸੀਂ ਕੀਤੀ ਹੋਈ ਹੈ।
ਹੁਣ ਕਿਉਂਕਿ ਹੜ੍ਹ ਜੇ ਮੰਨ ਲਓ ਕਿ ਆਉਂਦੇ ਦਿਨਾਂ ਦੇ ਵਿੱਚ ਸੁੱਖੀ ਸਾਂਦੀ ਪਰਮਾਤਮਾ ਬਖਸ਼ਿਸ਼ ਕਰ ਦੇਵੇ ਕਿ ਇਹ ਬਾਰਿਸ਼ ਰੁਕ ਜਾਵੇ, ਤਾਂ ਉਸ ਤੋਂ ਬਾਅਦ ਇੱਕ ਫਿਰ ਨਵੀਂ ਤਰਾਸਦੀ ਸ਼ੁਰੂ ਹੋਣੀ ਹੈ। ਜਦੋਂ ਪਾਣੀ ਥੱਲੇ ਜਾਣਾ, ਫਿਰ ਗਾਰ ਉੱਠਣੀ ਔਰ ਉਹ ਗਾਰ ਨੂੰ ਕੱਢਣ ਦਾ, ਫਿਰ ਉਸ ਤੋਂ ਬਾਅਦ ਇੱਕ ਜਿਹੜੀ ਹੋਰ ਵੱਡੀ ਸਮੱਸਿਆ ਆਉਣੀ ਹੈ ਕਿ ਬਿਮਾਰੀਆਂ, ਜਿਹੜੇ ਪਸ਼ੂ ਮਰ ਗਏ ਜਾਂ ਜਿਹੜੇ ਲੋਕ ਪਾਣੀ ਦੇ ਵਿੱਚ ਡੁੱਬ ਗਏ, ਉਹਨਾਂ ਦੀਆਂ ਡੈੱਡ ਬਾਡੀ ਜਿਹੜੀਆਂ ਨੇ, ਅਜੇ ਤਾਂ ਸਿਰਫ 27 ਜਾਂ 28 ਅੰਕੜਾ ਦੱਸਿਆ ਜਾ ਰਿਹਾ ਕਿ ਇੰਨੇ ਕੁ ਲੋਕ ਜਿਹੜੇ ਆ ਉਹ ਉਹਨਾਂ ਦੀ ਕੈਜੁਅਲਟੀ ਹੋਈ ਹੈ ਇਸ ਹੜ੍ਹ ਦੇ ਕਾਰਨ। ਇਹ ਤਾਂ ਆਉਂਦੇ ਦਿਨਾਂ ਦੇ ਵਿੱਚ ਇੱਕ ਭਿਆਨਕ ਤਰਾਸਦੀ ਨੇ, ਉਹਦੇ ਵਿੱਚੋਂ ਬਿਮਾਰੀਆਂ ਨੇ ਜਨਮ ਲੈਣਾ। ਸੋ ਮੈਂ ਤਾਂ ਇੱਕ ਬਹੁਤ ਵੱਡੀ ਅਪੀਲ NRI ਭਾਈਚਾਰੇ ਨੂੰ ਕਰਨਾ ਚਾਹੁੰਦਾ ਕਿ ਕੋਈ ਪੰਜਾਬ ਦਾ ਪਿੰਡ ਐਸਾ ਨਹੀਂਗਾ ਜਿੱਥੋਂ Canada, America, Australia, New Zealand, Europe ਕੰਟਰੀਆਂ ਜਾਂ ਗਲਫ ਕੰਟਰੀਆਂ ਦੇ ਵਿੱਚ ਸਾਡੇ ਲੋਕ ਬੈਠੇ ਹੋਏ ਆ, ਇੱਕ ਇੱਕ ਪਿੰਡ ਨੂੰ ਅਪਣਾਉਣ। ਇੱਕ ਪਿੰਡ ਦੇ ਵਿੱਚ ਜੇ 20-25 NRI ਬਾਹਰ ਗਏ ਹੋਏ ਨੇ ਤਾਂ ਉਹ ਅਪਣਾਉਣ ਪਿੰਡ ਨੂੰ, ਤਾਂ ਕਿ ਉਹਨਾਂ ਵੱਲੋਂ ਭੇਜੀ ਸਹਾਇਤਾ ਮਿਸਯੂਜ਼ ਨਾ ਹੋਵੇ। ਉਹ ਆਪਣੇ ਲੋਕਾਂ ਨੂੰ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਇੱਕ ਕਮੇਟੀ ਬਣਾਉਣ, ਉਸ ਕਮੇਟੀ ਦੇ ਥਰੂ ਉਹ ਪੈਸਾ ਜਿਹੜਾ ਡਿਸਟਰੀਬਿਊਟ ਕੀਤਾ ਜਾਵੇ ਜਾਂ ਜੋ ਵੀ ਕੋਈ ਰਾਹਤ ਸਮੱਗਰੀ ਉਹਨਾਂ ਤੱਕ, ਲੋਕਾਂ ਤੱਕ ਪਹੁੰਚਾਉਣੀ ਹੈ। 12,800 ਦੇ ਕਰੀਬ ਜਿਹੜੇ ਪਿੰਡ ਨੇ, ਉਹਨਾਂ ਨੂੰ ਸਾਰਿਆਂ ਨੂੰ ਕਵਰ ਕਰਨ ਦੀ ਲੋੜ ਹੈ। ਇਸੇ ਤਰੀਕੇ ਨਾਲ ਜਿਹੜੇ ਸ਼ਹਿਰੀ ਲੋਕ ਨੇ, ਜਿਹੜੇ ਧਨਾਢ ਬਿਜ਼ਨਸਮੈਨ ਨੇ, ਜਿਹੜੇ ਉਦਯੋਗਪਤੀ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਖਜ਼ਾਨੇ ਦਾ ਮੂੰਹ ਖੋਲ੍ਹਣ ਔਰ ਗਰੀਬਾਂ ਦੇ, ਉਹਨਾਂ ਲੋਕਾਂ ਦੇ ਜਿਨ੍ਹਾਂ ਨੂੰ ਤਰਾਸਦੀ ਦਾ ਜਿਹੜਾ ਸ਼ਿਕਾਰ ਹੋਇਆ। ਇਹਦੇ 'ਚ ਤਾਂ ਗਰੀਬ ਅਮੀਰ ਹੁਣ ਕੋਈ ਰਹਿ ਹੀ ਨਹੀਂ ਗਿਆ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ ਵਿੱਚ, ਵੱਡੇ ਵੱਡੇ ਕੋਠੀਆਂ ਮਹੱਲ ਜਿਨ੍ਹਾਂ ਲੋਕਾਂ ਨੇ ਬਣਾਏ ਸੀ, ਉਹਨਾਂ ਦੀਆਂ ਕੋਠੀਆਂ ਥੱਲੇ ਤਹਿਸ ਨਹਿਸ ਹੋ ਗਈਆਂ, ਫਰਨੀਚਰ ਖਤਮ ਹੋ ਗਿਆ ਤੇ ਉਹਨਾਂ ਕੋਲ ਖਾਣ ਪੀਣ ਲਈ ਸਮਾਨ ਨਹੀਂ ਹੈਗਾ। ਸੋ ਬਹੁਤ ਸਾਰੇ ਮਸਲੇ ਇਸ ਤਰ੍ਹਾਂ ਦੇ ਹੈਗੇ ਆ। ਇੱਕ ਮੈਂ ਗੱਲ ਹੋਰ ਜਿਹੜੀ ਕਹਿਣੀ ਚਾਹੁੰਦਾ, ਇਹ ਜਦੋਂ ਪਾਣੀ ਲੱਥੇਗਾ ਤਾਂ ਬਹੁਤ ਸਾਰੀ ਰੇਤਾ ਜਿਹੜੀ ਹੈ ਉਹ ਦਰਿਆ ਦੇ ਵਿੱਚ ਵੀ ਆ ਜਾਣੀ ਹੈ ਤੇ ਅਲੱਗ-ਅਲੱਗ ਖੇਤਾਂ ਦੇ ਵਿੱਚ ਵੀ ਆ ਜਾਣੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ ਕਿ ਸਰਕਾਰ ਨੇ ਫਿਰ ਬਦਮਾਸ਼ੀ ਕਰਨੀ ਹੈ ਕਿ ਇਹ ਨਾ ਕਹਿਣਾ ਕਿ ਆਹ ਜਿਹੜੀ ਰੇਤਾ ਦਾ ਹੱਕ ਜਿਹੜਾ ਸਰਕਾਰ ਦਾ। ਤੇ ਮੈਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੰਨਾ ਕੁਝ ਗਵਾਉਣ ਤੋਂ ਬਾਅਦ ਪੰਜਾਬੀਆਂ ਨੂੰ ਘੱਟੋ ਘੱਟ ਇਹ ਹੀ ਹੱਕ ਦੇ ਦਿਓ ਕਿ ਉਹ ਜਿਹੜੀ ਰੇਤਾ ਹੈ ਉਹ ਆਪਣੀ ਚੱਕ ਕੇ ਉਹਨੂੰ ਆਪਣੇ ਸਹੀ ਤਰੀਕੇ ਨਾਲ ਕਿਤੇ ਵੇਚ ਸਕਣ, ਤਾਂ ਕਿ ਉਹਨਾਂ ਨੂੰ ਕੋਈ ਚਾਰ ਪੈਸੇ ਉਸ ਤੋਂ ਆ ਸਕਣ, ਕਿਉਂਕਿ 70-70, 80-80 ਹਜ਼ਾਰ, ਲੱਖ ਲੱਖ ਰੁਪਏ ਦਾ ਕਿੱਲਾ ਠੇਕੇ ਦੇ ਉੱਤੇ ਲੈ ਕੇ ਉਹ ਕਾਸ਼ਤ ਕਰ ਰਹੇ ਸੀ, ਲੇਕਿਨ ਅੱਜ ਉਹਨਾਂ ਦੇ ਝੋਨੇ ਵੀ ਰੁੜ ਗਏ, ਉਹਨਾਂ ਦੀਆਂ ਫਸਲਾਂ ਵੀ ਰੁੜ ਗਈਆਂ। ਇਹੋ ਜਿਹੇ ਹਾਲਾਤਾਂ ਦੇ ਵਿੱਚ ਬਹੁਤ ਬਰੀਕੀ ਦੇ ਵਿੱਚ ਜਾਣ ਦੀ ਲੋੜ ਹੈਗੀ ਹੈ ਪੰਜਾਬ ਨੂੰ ਬਚਾਉਣ ਵਾਸਤੇ। ਮੀਡੀਆ ਨੂੰ ਵੀ ਆਪਣੀ ਭੂਮਿਕਾ ਬਹੁਤ ਵਧੀਆ ਨਿਭਾਈ ਜਾ ਰਹੀ ਹੈ, ਹੋਰ ਵਧੀਆ ਢੰਗ ਨਾਲ ਨਿਭਾਉਣੀ ਚਾਹੀਦੀ।
ਪੀਰ ਮੁਹੰਮਦ ਜੀ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਹਾਲੇ ਤੱਕ ਕਿੰਨੀ ਹੀ ਵਾਰ ਪੰਜਾਬ ਹੜ੍ਹਾਂ ਤੋਂ ਪ੍ਰਭਾਵਿਤ ਹੋ ਚੁੱਕਿਆ, ਪਰ ਹਾਲੇ ਤੱਕ ਕਿਸੇ ਸਰਕਾਰ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ। ਆਪਾਂ ਇਹਦੇ ਵਾਸਤੇ ਇਕੱਲੀ ਆਮ ਆਦਮੀ ਪਾਰਟੀ ਨੂੰ ਦੋਸ਼ ਨਹੀਂ ਦੇ
ਨਹੀਂ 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 ਨਹੀਂ, ਮੈਂ ਜਿੰਨੀਆਂ ਵੀ ਸਰਕਾਰਾਂ ਨੇ ਉਹਨਾਂ ਨੂੰ ਸਮੇਂ-ਸਮੇਂ ਅਸੀਂ ਪਹਿਲਾਂ ਵੀ ਝਾੜ ਝੰਬ ਕਰਦੇ ਰਹੇ ਹਾਂ ਤੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਸਾਰੀਆਂ ਹੀ ਸਰਕਾਰਾਂ ਦਾ ਫੇਲੀਅਰ ਹੈ। ਜਿਵੇਂ ਪਿੰਡ ਦੇ ਵਿੱਚ ਜਦੋਂ ਵੀ ਕੋਈ ਸਰਪੰਚ ਬਣਦਾ, ਉਹ ਕਹਿੰਦਾ ਜੀ ਮੈਨੂੰ ਗਲੀਆਂ ਨਾਲੀਆਂ ਦੀ ਗ੍ਰਾਂਟ ਦੇ ਦਿਓ, ਲੇਕਿਨ 47 ਤੋਂ ਲੈ ਕੇ 25 ਤੱਕ ਕੀ ਗਲੀਆਂ ਨਾਲੀਆਂ ਨਹੀਂ ਬਣੀਆਂ? ਉਹੋ ਹੀ ਪੁੱਟ ਕੇ ਨਵੀਆਂ ਲਾਈਆਂ ਜਾਂਦੀਆਂ ਤੇ ਉੱਥੇ ਫਿਰ ਉਹ ਗ੍ਰਾਂਟ ਜਿਹੜੀ ਉੱਥੇ ਖਤਮ ਕਰ ਦਿੱਤੀ ਜਾਂਦੀ ਹੈ। ਜਿਹੜੇ ਸੂਝਵਾਨ ਲੋਕ ਹੁੰਦੇ ਆ, ਜਿਹੜੇ ਸਰਕਾਰਾਂ ਨੂੰ ਲੋਕਾਂ ਦੀ ਸਰਕਾਰ ਬਣਾ ਕੇ ਚਲਾਉਂਦੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਪੰਜਾਬ ਦੇ ਲੋਕਾਂ ਦੀ ਤਰਾਸਦੀ ਨੂੰ ਸਮਝਣ। ਪੰਜਾਬ ਉਹ ਹੈ ਜਿਹੜਾ ਪੂਰੇ ਦੇਸ਼ ਦਾ ਅੰਨ ਭੰਡਾਰ ਦਾ ਇੱਕ ਕੇਂਦਰ ਸੀ। ਅੱਜ ਪੰਜਾਬ ਨੂੰ ਮੰਗਣ ਲਈ ਮਜਬੂਰ ਕੀਤਾ ਜਾ ਰਿਹਾ। ਮੈਂ ਇੱਥੇ ਕੇਜਰੀਵਾਲ ਨੂੰ ਵੀ ਕਹਾਂਗਾ, ਕੇਜਰੀਵਾਲ ਕਹਿੰਦਾ ਜੀ ਮੈਂ ਦਿੱਲੀ ਦੇ ਘਰ ਘਰ ਵਿੱਚ ਜਾ ਕੇ ਲੋਕਾਂ ਦੇ ਕੋਲੋਂ ਮੰਗ ਕਰਕੇ ਤੇ ਪੰਜਾਬ ਦੇ ਲੋਕਾਂ ਲਈ ਰਾਸ਼ਨ ਇਕੱਠਾ ਕਰਾਂਗਾ। ਭਰਾਵਾ, ਤੇਰੇ ਇਹੋ ਜਿਹੇ ਜਿਹੜੇ ਹੈਗੇ ਆ ਮਜ਼ਾਕੀਆ ਜਿਹੜੇ ਜੁਮਲੇ ਆ, ਉਹਨਾਂ ਦੀ ਸਾਨੂੰ ਕੋਈ ਲੋੜ ਨਹੀਂ। ਪੰਜਾਬ ਆਪਣਾ ਆਪ ਸਭ ਕੁਝ ਕਰਨ ਦੇ ਆ, ਸਾਨੂੰ ਹੱਕ ਹੀ ਸਾਨੂੰ ਮਿਲ ਜਾਣ। ਅੱਜ ਰਾਜਸਥਾਨ ਨੂੰ, ਹਰਿਆਣੇ ਨੂੰ ਜਿਹੜਾ ਅੱਡੀਆਂ ਚੁੱਕ ਚੁੱਕ ਕੇ ਪਾਣੀ ਮੰਗਦੇ ਸੀ, ਅੱਜ ਲੈ ਲੈਣ ਜਿੰਨਾ ਮਰਜ਼ੀ ਪਾਣੀ।
ਤੁਹਾਨੂੰ ਕੁਐਸਚਨ ਕਰਨ ਲੱਗਾ ਸੀ ਕਿ ਹੁਣ CM ਸਾਹਿਬ ਨੇ ਪਾਣੀ ਦੀ ਪੇਸ਼ਕਸ਼ ਕੀਤੀ ਪਰ ਉਹਨਾਂ ਨੇ ਠੁਕਰਾ ਦਿੱਤੀ ਹੈ।
ਮੈਂ ਉਹੀ ਗੱਲ ਕਹਿਣਾ ਕਿ ਅੱਜ ਹਰਿਆਣਾ ਲੈ ਲਵੇ ਜਿੰਨਾ ਮਰਜ਼ੀ ਪਾਣੀ, ਹਿਮਾਚਲ ਲੈ ਲਵੇ, ਰਾਜਸਥਾਨ ਲੈ ਲਵੇ, ਦਿੱਲੀ ਲੈ ਲਵੇ।
ਕਿਤੇ ਉਹ ਪਾਣੀ ਦਾ ਹੱਕ ਜਤਾ ਰਹੇ ਸੀ।
ਸਾਨੂੰ ਅਸੀਂ ਇਹੋ ਤਾਂ ਗੱਲ ਕਹਿੰਦੇ ਸਾਂ ਕਿ ਜਦੋਂ ਮਾਰ ਪੈਂਦੀ ਏ ਉਦੋਂ ਇਹ ਗੱਲਾਂ ਕੀਤੀਆਂ ਜਾਂਦੀਆਂ। ਅੱਜ ਵੀ ਬੁੱਢੇ ਨਾਲੇ ਦੀ ਕਿੰਨੇ ਚਿਰ ਤੋਂ ਗੱਲ ਚੱਲ ਰਹੀ ਸੀ, ਲੇਕਿਨ ਬੁੱਢਾ ਨਾਲਾ ਜਿਹੜਾ ਹੈ ਅੱਜ ਉਫਾਨ ਆ ਗਿਆ। ਅੱਜ ਉਹਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ ਤੇ ਅੱਜ ਹੁਣ ਉਹਨਾਂ ਨੇ ਜਿੰਨੇ ਪਲਾਂਟ ਨੇ ਜਿਨ੍ਹਾਂ ਨੂੰ ਕਹਿੰਦੇ ਸੀ ਬੰਦ ਕੀਤਾ ਜਾਵੇ, ਅੱਜ ਹੁਣ ਕਹਿੰਦੇ ਕਿ ਹੁਣ ਬੰਦ ਕਰ ਰਹੇ ਹਾਂ। ਅੱਜ DC ਦਾ ਹੁਕਮ ਆ ਰਿਹਾ। ਸੋ ਮੈਂ ਇੱਥੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਔਰ ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਕਹਾਂਗਾ ਕਿ ਜਿੰਨਾ ਵੀ ਤੁਹਾਡੇ ਕੋਲ ਜਿਹੜਾ ਫੰਡ ਆਉਂਦਾ ਹੈ, ਇੱਕ ਇੱਕ MP ਦੇ ਕੋਲ 20-20 ਕਰੋੜ ਰੁਪਈਆ ਫੰਡ ਆਉਂਦਾ, ਉਹ ਸਾਰਾ ਫੰਡ ਜਿਹੜਾ ਹੈ ਉਹ ਪੰਜਾਬ ਦੇ ਇਲਾਕਿਆਂ ਦੇ ਵਿੱਚ ਜਿਸ ਜਿਸ ਇਲਾਕੇ ਦੇ ਉਹ MP ਨੇ, ਚਾਹੇ ਉਹ ਰਾਜ ਸਭਾ ਦੇ ਮੈਂਬਰ ਨੇ, ਚਾਹੇ ਉਹ ਦੂਸਰਿਆਂ ਦੇ ਮੈਂਬਰ ਨੇ ਪਾਰਲੀਮੈਂਟ ਦੇ, ਉਹ ਆਪਣਾ ਸਾਰਾ ਪੈਸਾ ਬਾਕੀ ਹੋਰ ਕਿਸੇ ਵੀ ਕੰਮ ਤੇ ਲਾਉਣ ਦੀ ਬਜਾਏ ਪੰਜਾਬ ਨੂੰ ਮੁੜ ਪੁਨਰ ਸੁਰਜੀਤ ਕਰਨ ਲਈ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਤਕਰੀਬਨ 2500 ਤੋਂ ਜ਼ਿਆਦਾ ਪਿੰਡ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਨੇ ਤੇ ਅੱਧੇ ਤੋਂ ਜ਼ਿਆਦਾ ਪੰਜਾਬ ਜਿਹੜਾ ਉਹ ਡੁੱਬ ਚੁੱਕਾ ਪਾਣੀ ਦੇ ਵਿੱਚ। ਡੁੱਬਣ ਦਾ ਮਤਲਬ ਖੇਤ ਜਿਹੜੇ ਆ ਉਹਨਾਂ ਦੇ ਵਿੱਚ ਫਸਲਾਂ ਖਤਮ ਹੋ ਗਈਆਂ ਨੇ। ਸੋ ਉਸ ਵੱਲ ਧਿਆਨ ਦੇਣ ਦੀ ਲੋੜ।
ਪੀਰ ਮੁਹੰਮਦ ਜੀ, ਕਲਾਕਾਰ ਭਾਈਚਾਰੇ ਦੇ ਸਹਿਯੋਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਵੀ ਕੋਈ ਗਾਣਾ ਕੋਈ ਥੋੜਾ ਜਿਹਾ ਇੱਧਰ ਗਲਤ ਹੋ ਜਾਂਦਾ ਤੇ ਆਪਾਂ ਭੰਡਦੇ ਬਹੁਤ ਨੇ ਉਹਨਾਂ ਨੂੰ, ਪਰ ਹੁਣ ਕਲਾਕਾਰ ਭਾਈਚਾਰਾ ਖੁੱਲ੍ਹ ਕੇ ਸਾਹਮਣੇ ਆ ਰਿਹਾ ਮਦਦ ਲਈ।
ਮੈਂ ਕਹਿੰਦਾ ਜੀ ਉਹ ਸਾਡੇ ਨਾਲ ਵਧੀਆ ਸਹਿਯੋਗ ਕਰ ਰਹੇ ਨੇ ਔਰ ਵੱਡੀ ਪੱਧਰ ਦੇ ਉੱਤੇ ਕਲਾਕਾਰਾਂ ਨੇ ਅੱਗੇ ਆ ਕੇ ਲੋਕਾਂ ਦੀ ਸਹੂਲਤ ਲਈ ਜੋ ਵੀ ਕੋਈ ਚੰਗਾ ਕੀਤਾ, ਉਹ ਸ਼ਲਾਘਾਯੋਗ ਹੈ। ਜਿਹੜੇ ਅਜੇ ਵੀ ਇਸ ਗੱਲ ਤੋਂ ਰਹਿ ਗਏ ਨੇ, ਉਹਨਾਂ ਨੂੰ ਅੱਗੇ ਆ ਕੇ ਕਰਨਾ ਚਾਹੀਦਾ, ਵੱਡੀ ਪੱਧਰ ਦੇ ਉੱਤੇ ਕਰਨਾ ਚਾਹੀਦਾ।
ਹੋਰ ਕੋਈ ਅਪੀਲ ਕੋਈ ਕਰਨੀ ਚਾਹੋਗੇ ਪੰਜਾਬ ਦੀਆਂ ਸੰਸਥਾਵਾਂ ਨੂੰ, ਸਰਕਾਰ ਨੂੰ ਤੇ?
ਮੈਂ ਅਪੀਲ ਇਹੋ ਹੀ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਗੁਰੂਆਂ ਦੀ ਧਰਤੀ ਏ। ਪੰਜਾਬ ਕਦੇ ਵੀ ਮੰਗਤਾ ਨਹੀਂ ਬਣਿਆ। ਪੰਜਾਬ ਲੋਕਾਂ ਨੂੰ ਦਿੰਦਾ ਰਿਹਾ, ਕਦੇ ਹੱਥ ਨਹੀਂ ਅੱਡਿਆ। ਪੰਜਾਬ ਹਮੇਸ਼ਾ, ਪੰਜਾਬ ਦਾ ਹੱਥ ਇੱਥੇ ਰਿਹਾ। ਸੋ ਅਸੀਂ ਇੱਕ ਦੂਜੇ ਦੇ ਪੂਰਕ ਬਣ ਕੇ ਚੱਲੀਏ। ਜਿੱਥੇ ਜਿਹੜੀ ਚੀਜ਼ ਦੀ ਲੋੜ ਏ, ਉਸ ਚੀਜ਼ ਨੂੰ ਉਹਦੀ ਦੁਰਵਰਤੋਂ ਨਾ ਹੋਵੇ। ਫਿਰ ਮੈਂ NRI ਭਾਈਚਾਰੇ ਨੂੰ ਅਪੀਲ ਕਰਾਂਗਾ ਕਿ ਪਿੰਡਾਂ ਦੇ ਵਿੱਚੋਂ ਤੁਸੀਂ ਗਏ ਹੋ, ਤੁਹਾਨੂੰ ਪਿੰਡਾਂ ਦੇ ਵਿੱਚ ਪਤਾ ਹੈ, ਆਪਣੇ ਆਪਣੇ ਇਲਾਕੇ ਦਾ ਪਤਾ ਹੈ। ਸਿੱਧੀ ਰਾਹਤ ਸਮੱਗਰੀ ਕਿਸੇ ਵਿੱਚ ਵਿਚੋਲੇ ਨੂੰ ਨਾ ਪਾਓ। ਜਿਹੜੀਆਂ NGO ਦੇ ਉੱਤੇ ਤੁਹਾਨੂੰ ਭਰੋਸਾ ਜਾਂ ਉਹਨਾਂ ਨਾਲ ਤਾਲਮੇਲ ਕਰੋ ਜਾਂ ਆਪਣੇ ਪਿੰਡ ਦੀ ਕਮੇਟੀ ਬਣਾਓ, ਉਹ ਕਮੇਟੀ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਕਰੇ।
ਸੋ ਇਸੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੂਰੇ NRI ਭਾਈਚਾਰੇ ਨੂੰ, ਪੂਰੀਆਂ ਸੰਸਥਾਵਾਂ ਨੂੰ ਉਹਨਾਂ ਦੀ ਅਪੀਲ ਹੈ ਕਿ ਪੂਰਾ ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਹੇਠਾਂ, ਸੋ ਉਹਨਾਂ ਨੂੰ ਮਦਦ ਦੀ ਲੋੜ ਹੈ ਤੇ ਸਾਰੇ ਇਸ ਲਈ ਖੁੱਲ੍ਹ ਕੇ ਸਾਹਮਣੇ ਆਉਣ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.